ਆਓ ਸਾਹਮਣੇ ਇੱਕ ਪਾਸੇ ਟਾਰਜਨ ਲਾਓ ਕਰਦਾ ਕੋਸ਼ਿਸ਼ ਖਡੂਰ ਸਾਹਿਬ ਦੇ ਇਲਾਕੇ ਦਾ, ਕਰਾ ਗਿਆ ਧੰਨ ਧੰਨ ਇਸ ਵੇਲੇ ਟਾਰਜਨ। ਲਾ ਤਕੜਾ ਖਿਡਾਰੀਆਂ ਨੂੰ ਤਿਆਰ ਕਰਨ ਦੇ ਲਈ ਬਹੁਤ ਵੱਡੇ ਯਤਨ ਨੇ। ਕੋਚ ਸਾਹਿਬ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਲਓ ਸਾਹਮਣੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪਈ ਹੋਈ ਰੇਡ, ਚਾਰਾਂ ਜਾਫੀਆਂ ਦੇ ਵਿੱਚੋਂ ਕਰਦਾ ਕੋਸ਼ਿਸ਼, ਲੱਗੂ ਜ਼ੋਰ। ਇਹ ਹੈ ਭੀਮ ਸੁਰ ਸਿੰਘ ਦੀ ਧਰਤੀ ਦਾ, ਪਰ ਦੂਜੇ ਪਾਸੇ ਟਾਰਜਨ ਜਿਵੇਂ
ਮਾਣਾ ਔਰ ਆਵਾ ਅੰਬਾ ਮੇਰੇ ਵੀਰੋ ਤੇ ਸਰਨਾ, ਅੰਬਾ ਤੇ ਸਰਨਾ, ਅੰਬਾ ਤੇ ਸਰਨਾ, ਆ ਟੱਕਰ ਜ਼ਬਰਦਸਤ ਹੈ ਯਾ ਅੰਬਾ ਸੁਰ ਸਿੰਘ ਦੀ ਧਰਤੀ ਦਾ ਅੱਜ ਹਾਰਲੇ
ਅੰਬਾ ਸੁਰ ਸਿੰਘ ਦੀ ਧਰਤੀ ਦਾ ਬਹੁਤ ਜ਼ਰੂਰੀ ਹੈ, ਸਤਿਕਾਰ ਹੈ, ਸਾਰੇ ਵੀਰ ਕਬੱਡੀ ਨੂੰ ਪਿਆਰ ਕਰਦੇ ਆ। ਲਓ ਇੱਕ ਪਾਸੇ ਅਮਰਤ ਔਲਖ ਹੈ, ਇਹਨੂੰ ਔਲਖਾਂ ਵਾਲਾ ਕਹਿੰਦੇ ਆ, ਇਹਦੇ ਰਿਕਾਰਡ ਬੋਲਦੇ ਮੇਰੇ ਮਿੱਤਰੋ। ਆਓ ਸਾਹਮਣੇ ਲੱਗਿਆ ਜ਼ੋਰ, ਸੰਤੂ ਨੰਗਲ ਵਾਲਿਓ ਤਾੜੀਆਂ। ਚਾਲ ਨੂਰੀ ਸਾਡਾ ਭਰਾ ਪ੍ਰਸਿੱਧ ਕਹਿੰਦੇ ਪੰਜਾਬੀ ਲੋਕ ਗਾਇਕ ਹੈ, ਤੇ ਨਾਲ ਸਾਡੇ ਸੋਹੀ ਸਾਹਿਬ ਬੈਠੇ, ਮਨਜੀਤ ਸੋਹੀ ਜੀ ਲਖਨ ਹੋਣੀ ਸਾਡੇ ਵੀਰ ਮੇਰੇ ਵੀਰੋ ਪੁੱਜੇ ਹੋਏ ਆ। ਇਕੱਤੀ ਤਰੀਕ ਦਾ ਸੱਦਾ ਅਚਲ ਸਾਹਿਬ ਦੇ ਕਬੱਡੀ ਕੱਪ ਦਾ। ਲਓ ਇੱਕ ਪਾਸੇ ਪੈ ਗਏ ਕਿਨਾਰੇ 'ਚ ਹੱਥ ਔਰ ਦੂਜੇ ਪਾਸੇ ਆਓ ਜਿਵੇਂ ਕਹਿੰਦੇ ਤਜਰਬਾ ਤਜਰਬਾ ਹੁੰਦਾ, ਚੜ੍ਹਦੀ ਬਰੇਸ।
ਇਹ ਗੁਰਦਿੱਤ ਢੋਲੇ ਭੋਮੇ ਵਡਾਲੇ ਵਾਲੇ ਦਾ ਤੇ ਨਾਲ ਸਫਾਰੀ ਮੰਡੀ ਸਾਪੇ ਦਾ ਮਾਨ ਸਨਮਾਨ ਜਿਹੜਾ ਹੈ, ਵੱਡਾ ਮਾਨ ਸਨਮਾਨ ਕੀਤਾ ਜਾਵੇਗਾ। ਔਲਖਾਂ ਵਾਲਾ, ਔਲਖਾਂ ਵਾਲਾ, ਔਲਖਾਂ ਵਾਲਾ ਜਦੋਂ ਜੱਫਾ ਲਾਉਂਦਾ ਫਿਰ ਪਾਉਣ ਗਾਉਂਦੇ ਗੀਤ।
ਕਬੱਡੀ ਦਾ ਨਵਾਬ ਵਧਿਆ ਹੋਇਆ ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਹੈ, ਸੁਰ ਸਿੰਘ ਦੀ ਧਰਤੀ ਦਾ ਅੰਬਾ, ਸਾਹਮਣੇ ਗੁਰਦਿੱਤ ਹੈ, ਫਤਿਹਾਬਾਦੀਏ ਕੰਮੂ ਦਾ ਚੇਲਾ, ਕਬੱਡੀ ਦਾ ਟਾਰਜਨ ਬਾਬਾ ਬਲਵਿੰਦਰ ਸਿੰਘ ਜੀ ਕਬੱਡੀ ਕਲੱਬ ਖਡੂਰ ਸਾਹਿਬ ਵਾਸਤੇ।
ਦਿਮਾਗ ਦੇ ਨਾਲ ਪੂਰੇ ਐਨ ਮਟਕ ਦੇ ਨਾਲ ਰੇਡਾ ਪਾਉਂਦਾ, ਪਰ ਟਾਰਜਨ ਕਹਿੰਦਾ ਵੀ ਪੁਰਾਣੇ ਖੁੰਡ ਪੁਰਾਣੇ ਹੁੰਦੇ ਆ। ਆਓ ਪੁਰਾਣੇ ਖੁੰਡ ਪੁਰਾਣੇ ਹੁੰਦੇ ਆ, ਪੁਰਾਣੇ ਖੁੰਡ ਪੁਰਾਣੇ ਹੁੰਦੇ। ਲੱਗਿਆ ਜੋ
ਆਓ ਤਾੜੀਆਂ ਜ਼ੋਰਦਾਰ। ਸਿੰਘ ਦਾ ਪੁੱਤਰ ਹੈ, ਸੁਰ ਸਿੰਘ ਦੀ ਧਰਤੀ ਦਾ ਜੰਪਲ ਹੈ, ਕਬੱਡੀ ਦਾ ਨਵਾਬ ਹੈ। ਦੂਜੇ ਪਾਸੇ ਕੁਲਦੀਪ ਹੈ, ਸ਼ਿਕਾਰ ਮਾਛੀਆਂ ਵਾਲਾ, ਇੱਕ ਪਾਸੇ ਗੁਰਦਾਸਪੁਰੀਆ।